ਜੀਸੀਬੀ ਆਂਦੇ ਇਹਨੂੰ ਜਾਪਦੀ ਤੇ ਇਹ ਗੱਡੀ ਇਧਰੋਂ ਧਾਰੀ ਵੱਲੋਂ ਆਉਣ ਡਈ ਸੀ ਤੇ ਆ ਜਿਹੜਾ ਭੁੰਬਲੀ ਵਾਲਾ ਪੰਪ ਆ ਸੂਏ ਲਾਗੇ, ਇੱਥੇ ਆਣ ਕੇ ਤੇ ਇਹਨਾਂ ਨੇ ਮਤਲਬ 2450 ਰੁਪਏ ਦਾ ਤੇਲ ਪਵਾ ਕੇ ਤੇ ਉਸੇ ਵੇਲੇ ਮਤਲਬ ਰਫੂ ਚੱਕਰ ਹੋ ਗਿਆ। ਗੂਗਲ ਪੇ ਜਿਹਾ ਸਾਲ ਕੀਤਾ ਇਹਨਾਂ ਨੇ, ਕੋਈ ਪੈਸਾ ਨਹੀਂ ਸਾਡਾ ਆਇਆ ਵਿੱਚ ਇਹਦੇ। ਤੇ ਜਿੱਥੇ ਵੀ ਇਹ ਗੱਡੀ ਮਿਲਦੀ ਆ ਤੇ ਉਹਨਾਂ ਨੂੰ ਇਨਾਮ ਦਿੱਤਾ ਜਾਏਗਾ।
2450 ਰੁਪਏ ਦਾ ਤੇਲ ਪਵਾ ਕੇ ਜਿਪਸੀ ਚਾਲਕ ਮੌਕੇ ਤੋਂ ਫਰਾਰ ਹੋ ਗਿਆ। ਦਰਅਸਲ ਤੁਹਾਨੂੰ ਦੱਸ ਦਈਏ ਕਿ ਗੁਰਦਾਸਪੁਰ ਦੇ ਧਾਰੀਵਾਲ ਤੋਂ ਇਹ ਮਾਮਲਾ ਸਾਹਮਣੇ ਆਇਆ, ਜਿੱਥੇ ਕਿ ਪਹਿਲਾਂ ਤਾਂ ਇੱਕ ਜਿਪਸੀ ਵਾਲੇ ਦੇ ਵੱਲੋਂ ਕਰੀਬ 2500 ਰੁਪਏ ਦਾ ਤੇਲ ਪਵਾਇਆ ਜਾਂਦਾ ਹੈ। ਪੇਮੈਂਟ ਦੇਣ ਦੇ ਨਾਮ ਦੇ ਉੱਤੇ ਪਹਿਲਾਂ ਤਾਂ ਗੂਗਲ ਪੇ ਦਾ ਡਰਾਮਾ ਕੀਤਾ ਜਾਂਦਾ ਹੈ ਤੇ ਜਿਵੇਂ ਹੀ petrol pump ਦਾ ਕਰਿੰਦਾ ਉੱਤੋਂ ਹਟਦਾ ਹੈ ਤਾਂ ਇਹ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਹਾਲਾਂਕਿ ਇਸ ਦੀ ਵੀਡੀਓ ਹੁਣ ਸੋਸ਼ਲ ਮੀਡੀਆ ਤੇ ਵੀ ਕਾਫੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ, ਪਰ ਦੂਜੇ ਪਾਸੇ ਹੁਣ ਪੰਪ ਦੇ ਮਾਲਕ ਦੇ ਵੱਲੋਂ ਵੀ ਵੱਡਾ ਐਲਾਨ ਕਰ ਦਿੱਤਾ ਗਿਆ ਹੈ ਕਿ ਜੋ ਵੀ ਕੋਈ ਇਹਨਾਂ ਦੀ ਸੂਚਨਾ petrol pump ਦੇ ਮਾਲਕ ਨੂੰ ਦੇਵੇਗਾ, ਉਸ ਨੂੰ 5000 ਰੁਪਏ ਦਾ ਨਗਦ ਇਨਾਮ ਦਿੱਤਾ ਜਾਵੇਗਾ। ਤਾਂ ਦੱਸ ਦਈਏ ਕਿ 2500 ਰੁਪਏ ਦਾ ਕਰੀਬ ਤੇਲ ਪਵਾਇਆ ਹੈ ਤੇ 5000 ਰੁਪਏ ਹੁਣ ਇਨਾਮ ਦੇਣ ਦੀ ਘੋਸ਼ਣਾ ਵੀ ਕਰ ਦਿੱਤੀ ਗਈ ਹੈ, ਉਹ ਵੀ ਪੰਪ ਮਾਲਕ ਦੇ ਵੱਲੋਂ। ਤਾਂ ਗੁਰਦਾਸਪੁਰ ਦੇ ਧਾਰੀਵਾਲ ਤੋਂ ਇਹ ਮਾਮਲਾ ਸਾਹਮਣੇ ਆਇਆ, ਜਿੱਥੇ ਕਿ ਭੁੰਬਲੀ ਰੋਡ ਦੇ ਉੱਤੇ ਇੱਕ petrol pump ਹੈ, ਜਿੱਥੇ ਕਿ ਜਿਪਸੀ ਚਾਲਕ ਪਹੁੰਚੇ ਹੋਏ ਸੀ ਤੇਲ ਪਵਾਉਣ ਦੇ ਲਈ। 2450 ਰੁਪਏ ਦਾ ਇਹਨਾਂ ਦੇ ਵੱਲੋਂ ਤੇਲ ਪਵਾਇਆ ਜਾਂਦਾ ਹੈ ਤੇ ਜਦੋਂ ਪੇਮੈਂਟ ਦੇਣ ਦਾ ਸਮਾਂ ਆਉਂਦਾ ਤਾਂ ਇਹਨਾਂ ਦੇ ਵੱਲੋਂ ਟਾਲ ਮਟੋਲ ਕੀਤਾ ਜਾਂਦਾ ਹੈ। ਪੰਪ ਦਾ ਕਰਿੰਦਾ ਜਿਵੇਂ ਹੀ ਸਾਈਡ ਦੇ ਵਿੱਚ ਹੁੰਦਾ ਹੈ ਤਾਂ ਉੱਥੋਂ ਦੱਸਿਆ ਜਾ ਰਿਹਾ ਹੈ ਕਿ ਇਹ ਬਿਨਾਂ ਪੈਸੇ ਦਿੱਤੇ ਹੀ ਮੌਕੇ ਤੋਂ ਫਰਾਰ ਹੋ ਗਏ ਨੇ। ਘਟਨਾ ਸਾਰੀ ਹੀ ਕੋਲ ਲੱਗੇ ਸੀਸੀਟੀਵੀ ਦੇ ਵਿੱਚ ਕੈਦ ਹੋ ਗਈ ਹੈ। ਤਸਵੀਰਾਂ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਕਿਵੇਂ ਇਹਨਾਂ ਨੇ ਮੌਕੇ ਦਾ ਪੂਰਾ ਫਾਇਦਾ ਚੁੱਕਿਆ ਤੇ ਬਿਨਾਂ ਪੈਸੇ ਦੇ ਹੀ ਉੱਥੋਂ ਫਰਾਰ ਹੋ ਗਏ ਨੇ।
ਇਹ ਜੀਸੀਬੀ ਆਂਦੇ ਇਹਨੂੰ ਜਾਪਦੀ ਤੇ ਇਹ ਗੱਡੀ ਇਧਰੋਂ ਧਾਰੀ ਵੱਲੋਂ ਆਉਣ ਡਈ ਸੀ ਤੇ ਆ ਜਿਹੜਾ ਭੁੰਬਲੀ ਵਾਲਾ ਪੰਪ ਆ ਸੂਏ ਲਾਗੇ, ਇੱਥੇ ਆਣ ਕੇ ਤੇ ਇਹਨਾਂ ਨੇ ਮਤਲਬ 2450 ਰੁਪਏ ਦਾ ਤੇਲ ਪਵਾ ਕੇ ਤੇ ਉਸੇ ਵੇਲੇ ਮਤਲਬ ਰਫੂ ਚੱਕਰ ਹੋ ਗਿਆ। ਗੂਗਲ ਪੇ ਜਿਹਾ ਸਾਲ ਕੀਤਾ ਇਹਨਾਂ ਨੇ, ਕੋਈ ਪੈਸਾ ਨਹੀਂ ਸਾਡਾ ਆਇਆ ਵਿੱਚ ਇਹਦੇ। ਤੇ ਜਿੱਥੇ ਵੀ ਇਹ ਗੱਡੀ ਮਿਲਦੀ ਆ ਤੇ ਉਹਨਾਂ ਨੂੰ ਇਨਾਮ ਦਿੱਤਾ ਜਾਏਗਾ।